ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਸਿਹਤ ਸੁਵਿਧਾ, ਸਿੱਖਿਆ ਸਹੂਲਤਾਂ, ਹੋਰ ਸਹੂਲਤਾਂ ਵੱਲ ਵਿਸ਼ੇਸ਼ ਤੌਰ 'ਤੇ ਧਿਆਨ ਦਿੱਤਾ ਜਾ ਰਿਹਾ ਹੈ। ਔਰ ਹੁਣ ਖਾਸ ਕਰਕੇ ਬਜ਼ੁਰਗਾਂ ਦੇ ਲਈ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ 50 ਸਾਲ ਤੋਂ ਵੱਧ ਦੇ ਵਿਅਕਤੀਆਂ ਲਈ ਤੀਰਥ ਯਾਤਰਾ ਜਿਹੜੀ ਉਹ ਕਰਾਈ ਜਾ ਰਹੀ ਹੈ। ਤਾਂ ਅੱਜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸੰਮੇਵਾਲਾ ਤੋਂ ਬੱਸ ਨੂੰ ਰਵਾਨਾ ਕੀਤਾ ਗਿਆ ਔਰ ਉਸ ਬੱਸ ਦੇ ਵਿੱਚ 40 ਜਿਹੜੇ ਸ਼ਰਧਾਲੂ ਹੈ ਉਹ ਸ਼ਾਮਲ ਸਨ। ਔਰ ਇਹ ਸਰਕਾਰ ਦੇ ਵੱਲੋਂ ਹੀ ਬੱਸ ਦੇ ਵਿੱਚ ਪੂਰੇ ਵਧੀਆ ਪ੍ਰਬੰਧ ਕੀਤੇ ਗਏ ਸਨ। ਉਹਨਾਂ ਵੱਲੋਂ ਗਾਈਡ ਤੇ ਬਜ਼ੁਰਗਾਂ ਦੀ ਸਿਹਤ ਸੰਭਾਲ ਦੇ ਲਈ ਜਾਂ ਉਹਨਾਂ ਦੀ ਸੰਭਾਲ ਦੇ ਲਈ ਹੈਲਪਰ ਵੀ ਤੈਨਾਤ ਕੀਤੇ ਗਏ। ਤਾਂ ਹੁਣ ਆਓ ਆਪਾਂ ਤੁਹਾਨੂੰ ਬੱਸ ਵੀ ਦਿਖਾਉਂਦੇ ਹਾਂ ਵੀ ਕਈ ਵਾਰ ਲੋਕਾਂ ਦੇ ਗੱਲਾਂ ਦਿਮਾਗ ਦੇ ਵਿੱਚ ਗੱਲ ਹੁੰਦੀ ਹੈ ਵੀ ਪੰਜਾਬ ਸਰਕਾਰ ਨੇ ਪੰਜਾਬ ਰੋਡਵੇਜ਼ ਦੀ ਬੱਸ ਭੇਜਤੀ ਹੋਣੀ ਹੈ ਯਾਰ, ਖਟਾਰਾ ਜੀ, ਜਾਂ ਇਸ ਤਰ੍ਹਾਂ ਦੀਆਂ ਗੱਲਾਂ ਲੋਕਾਂ ਦੇ ਸਾਹਮਣੇ ਆਉਂਦੀਆਂ। ਤਾਂ ਉਹ ਵੀ ਤੁਹਾਨੂੰ ਅਸੀਂ ਵਿਖਾਉਂਦੇ ਹਾਂ ਵੀ ਬੱਸ ਕਿਸ ਤਰ੍ਹਾਂ ਦੀ ਹੈ, ਸੀਟਾਂ ਉਹਦੀਆਂ ਕਿਸ ਤਰ੍ਹਾਂ ਦੀਆਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਯਾਤਰੀਆਂ ਨੂੰ ਕਿਸ ਤਰ੍ਹਾਂ ਬਿਠਾਇਆ ਗਿਆ ਹੈ। ਤੇ ਆਪਾਂ ਯਾਤਰੀ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਲੋਕਾਂ ਦੇ ਲਈ, ਬਜ਼ੁਰਗਾਂ ਦੇ ਲਈ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਉਹ ਕਿਸ ਤਰ੍ਹਾਂ ਦਾ ਹੈ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਵੀ ਇੱਥੇ ਦੱਸਣਾ ਚਾਹਾਂਗਾ ਕਿ ਮੈਂ ਪਹਿਲਾਂ ਵੀ ਇੱਕ ਵੀਡੀਓ ਅੱਜ ਤੋਂ 1.5-2 ਸਾਲ ਪਹਿਲਾਂ ਪਾਈ ਸੀ। ਉਹਦੇ ਵਿੱਚ ਮਤਲਬ ਕੋਈ ਵੀ ਕਿਸੇ ਵੀ ਉਮਰ ਦਾ ਜਾ ਸਕਦਾ ਸੀ। ਯਾਤਰਾ ਕਿਹੜੀ ਸੀ ਵੀ ਜਿਸ ਵੀ ਧਰਮ ਨੂੰ ਮੰਨਣ ਵਾਲਾ ਹੈ, ਹਿੰਦੂ ਧਰਮ ਦੇ ਲੋਕ ਹੈ, ਸਿੱਖ ਧਰਮ ਦੇ ਲੋਕ ਹੈ, ਤਾਂ ਉਹਨਾਂ ਦੀ ਮਤਲਬ ਆਪਦੇ ਅਨੁਸਾਰ, ਆਪਦੇ ਧਰਮਾਂ ਦੇ ਹਿਸਾਬ ਨਾਲ, ਜਿਵੇਂ ਕਿ ਗੁਰਦੁਆਰਾ ਸ਼੍ਰੀ ਅੰਮ੍ਰਿਤਸਰ ਸਾਹਿਬ, ਦਰਬਾਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਇੱਧਰ ਸਾਲਾਸਰ ਧਾਮ, ਖਾਟੂ ਸ਼ਾਮ, ਮਤਲਬ ਇਸ ਤਰ੍ਹਾਂ ਦੀਆਂ ਯਾਤਰਾਵਾਂ ਜਿਹੜੀਆਂ ਉਹ ਕਰਵਾਈਆਂ ਜਾ ਰਹੀਆਂ। ਤਾਂ ਇੱਥੇ ਮੈਂ ਬੜੇ ਵਿਅਕਤੀਆਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਰਕਾਰ ਦੇ ਇਸ ਕੰਮ ਦੀ ਬੜੀ ਸ਼ਲਾਘਾ ਕੀਤੀ। ਔਰ ਹੁਣ ਵੀ ਜਦੋਂ ਮੈਂ ਇਸ ਪਿੰਡ ਦੇ ਵਿੱਚ ਆਇਆ ਤਾਂ ਕਈ ਕਈ ਬਜ਼ੁਰਗਾਂ ਨੇ ਕਿਹਾ ਕਿ ਸ਼ੁਕਰ ਹੈ ਪਰਮਾਤਮਾ ਦਾ, ਸ਼ੁਕਰ ਹੈ ਵਾਹਿਗੁਰੂ ਜੀ ਦਾ, ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ, ਔਰ ਸਰਕਾਰ ਦਾ ਵੀ ਧੰਨਵਾਦ ਕੀਤਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿ ਉਹਨਾਂ ਕੋਲ ਤਾਂ ਪੈਸੇ ਵੀ ਖਰਚਣ ਨੂੰ ਨਹੀਂ ਸੀ। ਕਈ ਵਿਅਕਤੀ ਇਸ ਤਰ੍ਹਾਂ ਦੇ ਵੀ ਹੁੰਦੇ ਆ, ਸਾਰੇ ਪੈਸੇ ਵਾਲੇ ਨਹੀਂ ਹੁੰਦੇ। ਤਾਂ ਆਓ ਫਿਰ ਆਪਾਂ ਇਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ ਕਿ ਲੋਕ ਕੀ ਕਹਿਣਾ ਚਾਹੁੰਦੇ ਆ ਸਰਕਾਰ ਦੇ ਪ੍ਰਤੀ।
ਬਾਬਾ ਜੀ, ਤੁਸੀਂ ਇਸ ਤੀਰਥ ਯਾਤਰਾ ਬਾਰੇ ਕੀ ਕਹਿਣਾ ਚਾਹੁੰਦੇ ਆ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਕਿਵੇਂ ਉਪਰਾਲਾ ਹੈਗਾ?
ਅਸੀਂ ਤਾਂ ਜੀ ਬਹੁਤ ਖੁਸ਼ ਹਾਂ। ਹਾਂਜੀ।
ਅੱਛਾ ਜੀ।
ਹਾਂਜੀ।
ਹਾਂਜੀ, ਮਾਤਾ ਜੀ ਤੁਸੀਂ?
ਹਾਂ, ਯਾਤਰਾ ਚੱਲੇ ਆ ਜੀ। ਹਾਂਜੀ, ਹਾਂਜੀ, ਹਾਂਜੀ। ਸਾਡੀ ਆਪਦੀ ਸਰਕਾਰ ਹੈ ਜੀ। ਗੁਰਪ੍ਰੀਤ ਦੇ ਡੈਡੀ ਆ ਜੀ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਠੀਕ ਹੈ। ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਬਾਰੇ ਵੀ ਜਿਹੜਾ ਤੁਹਾਨੂੰ ਤੀਰਥ ਯਾਤਰਾ ਕਰਵਾ ਰਹੇ ਆ, ਉਪਰਾਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ ਹੈ।
ਅੱਛਾ ਜੀ। ਹਾਂਜੀ ਬਾਬਾ ਜੀ।
ਹਾਂਜੀ, ਬਹੁਤ ਖੁਸ਼ ਹਾਂ ਜੀ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਦੇ ਕੰਮ ਬਾਰੇ?
ਸਰਕਾਰ ਠੀਕ ਹੈ ਜੀ, ਬਹੁਤ ਸਾਡੇ ਕਿਸਮਤਾਂ 'ਚ ਲਿਖਿਆ ਸੀ ਜੀ।
ਅੱਛਾ, ਅੱਛਾ ਜੀ।
ਜੋ ਕਿ ਸਾਡੀ ਉਸ ਭਗਵੰਤ ਮਾਨ ਨੇ ਸਾਡੀ ਸਹਾਇਤਾ ਕੀਤੀ। ਕਿਉਂ ਅਸੀਂ ਗਰੀਬ ਬੰਦੇ ਹਾਂ ਜੀ, ਅਸੀਂ ਪੈਸਾ ਲਾ ਕੇ ਜਾ ਨਹੀਂ ਸਕਦੇ।
ਠੀਕ ਹੈ ਜੀ।
ਤੇ ਬਹੁਤ ਧੰਨਵਾਦ ਜੀ।
ਠੀਕ ਹੈ। ਹਾਂ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਦੇ ਇਸ ਕੰਮ ਬਾਰੇ, ਉਪਰਾਲੇ ਬਾਰੇ?
ਠੀਕ ਹੈ ਜੀ।
ਠੀਕ ਹੈਗਾ, ਵਧੀਆ ਹੈਗਾ।
ਵਧੀਆ ਹੈਗਾ ਜਿਹੜਾ ਕਰੀ ਜਾਂਦਾ ਹੈ।
ਸਾਨੂੰ ਤਾਂ ਇਹੋ ਹੀ ਚੰਗਾ ਹੈ ਜਿਹੜਾ ਕਰੀ ਜਾਂਦਾ, ਲਈ ਜਾਂਦਾ।
ਠੀਕ ਹੈ ਜੀ, ਬਹੁਤ
ਸੰਗਤ ਲਈ ਜਾਂਦਾ ਹੈ।
ਭਲਾ ਹੋਵੇ ਉਹਦਾ।
ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਦੇ ਇਸ ਉਪਰਾਲੇ ਬਾਰੇ ਜਿਹੜਾ ਤੁਹਾਨੂੰ ਤੀਰਥ ਯਾਤਰਾ ਕਰਵਾ ਰਹੇ ਆ?
ਬਹੁਤ ਧੰਨਵਾਦੀ ਹੁੰਦੇ ਇਸ ਕੰਮ ਤੋਂ ਜੀ।
ਅੱਛਾ ਜੀ।
ਹਾਂ, ਯਾਤਰਾ ਕਰਾ ਰਹੇ ਨੇ।
ਠੀਕ ਹੈ।
ਬਹੁਤ ਗੁਰੂ ਦੇ ਦਰਸ਼ਨ ਹੋ ਜਾਣਗੇ ਨਾਲੇ।
ਅੱਛਾ, ਅੱਛਾ, ਅੱਛਾ। ਠੀਕ ਹੈ।